ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਅਧੀਨ ਰੱਖਿਆ ਹੋਇਆ ਹੈ, ਚਲੋ ਗੁਰ ਚਾਲੀ। ਭਾਈ ਗੁਰਸਿੱਖੋ, ਗੁਰੂ ਦੀ ਚਾਲ ਚਲੋ। ਪਰ ਚਾਲ ਚਲੇ ਕਿਵੇਂ ਇਹ ਬੰਦਾ? ਇਸ ਦੀ ਹਾਲਤ ਇਹ ਹੈ ਕਿ ਦਿਸੈ, ਸੁਣੀਐ, ਜਾਣੀਐ, ਸਾਉ ਨਾ ਪਾਇਆ ਜਾਏ। ਉਹ ਜਿਹੜਾ ਪਰਮਾਤਮਾ ਬਿਲਕੁਲ ਹਰ ਪਾਸੇ, ਸਭ ਪਾਸੇ ਭਗਤਾਂ ਨੂੰ ਦਿਖਾਈ ਦਿੰਦਾ ਸੀ। ਭਗਤ ਜੀ ਨੇ ਕਿਹਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਮੈਂ ਨਹੀਂ ਕੋਈ। ਜਾਂ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਸ ਵਿੱਚ ਸੰਸਾਰ ਤੁਮ ਦੇਖਤੇ, ਹਰ ਕਾ ਰੂਪ ਹੈ ਰੂਪ ਨਜ਼ਰ ਨਹੀਂ ਆਇਆ। ਉਹ ਸਾਰੇ ਪਾਸੇ ਨਜ਼ਰ ਆ ਰਿਹਾ ਹੈ, ਸਾਰੇ ਪਾਸੇ, ਹਰ ਪਾਸੇ ਮੌਜੂਦ ਹੈ, ਦਿਸ ਰਿਹਾ ਹੈ, ਸੁਣਨ ਚ ਆ ਰਿਹਾ, ਦਿਸੈ, ਸੁਣੀਐ, ਜਾਣੀਐ, ਸਾਉ ਨਾ ਪਾਇਆ ਜਾਏ। ਫਿਰ ਵੀ ਇਨਸਾਨ ਨੂੰ ਉਸ ਪਰਮਾਤਮਾ ਦੇ ਮਿਲਾਪ ਵਾਲਾ, ਅਨੁਭਵ ਵਾਲਾ ਜਿਹੜਾ ਆਤਮਿਕ ਦਰਜਾ, ਆਤਮਿਕ ਸਵਾਦ ਪ੍ਰਾਪਤ ਨਹੀਂ ਹੁੰਦਾ। ਉਹ ਸੁਭਾਅ ਭਾਵ ਉਹ ਸਵਾਦ ਪ੍ਰਾਪਤ ਨਹੀਂ ਹੁੰਦਾ ਜੋ ਉਸ ਦੀ ਪ੍ਰਾਪਤੀ ਨਾਲ ਸਵਾਦ ਆਉਣਾ ਸੀ। ਕਾਰਨ ਕੀ ਹੈ ਕਿ ਰੂਲਾ ਟੁੰਡਾ ਅੰਧੁਲਾ ਕਿਉ ਗਲ ਲੱਗੈ ਧਾਇ। ਰੂਲਾ ਭਾਵ ਇਹ ਲੂਲਾ ਹੋਇਆ ਲੱਤਾਂ ਕਰਕੇ। ਭਾਵ ਜਿਸ ਕਿਸਮ ਦੀਆਂ ਲੱਤਾਂ ਚਾਹੀਦੀਆਂ ਨੇ, ਉਹ ਇਹਦੇ ਕੋਲ ਨਹੀਂ। ਟੁੰਡਾ, ਜਿਸ ਕਿਸਮ ਦੇ ਹੱਥ ਚਾਹੀਦੇ ਨੇ, ਉਹ ਹੱਥ ਨਹੀਂ ਤੇ ਹੱਥੋਂ ਟੁੰਡਾ ਹੈ। ਅੰਧੁਲਾ, ਜਿਸ ਕਿਸਮ ਦੀ ਨਜ਼ਰ ਚਾਹੀਦੀ ਹੈ, ਨਜ਼ਰੀਆ ਚਾਹੀਦਾ ਹੈ, ਉਹ ਇਹਦੇ ਕੋਲ ਨਹੀਂ, ਇਸ ਲਈ ਇਹ ਅੰਨ੍ਹੇ ਵਾਂਗ ਜ਼ਿੰਦਗੀ ਜੀ ਰਹੀ। ਕਿਉ ਗਲ ਲੱਗੈ ਧਾਇ। ਫਿਰ ਇਹ ਧਾਈ ਕਰਕੇ ਕਿਸ ਤਰ੍ਹਾਂ ਪਰਮਾਤਮਾ ਦੇ ਗਲ ਨਾਲ ਲੱਗ ਸਕਦਾ? ਭਾਵ ਪਰਮਾਤਮਾ ਦੇ ਨੇੜਤਾ, ਉਹਦੇ ਮਿਲਾਪ ਦੀ ਅਵਸਥਾ ਕਿਵੇਂ ਮਾਣ ਸਕਦਾ ਹੈ? ਇਹਦੇ ਵਾਸਤੇ ਕਿਸ ਕਿਸਮ ਦੇ ਪੈਰ ਚਾਹੀਦੇ ਨੇ, ਕਿਸ ਕਿਸਮ ਦੀਆਂ ਲੱਤਾਂ ਚਾਹੀਦੀਆਂ ਨੇ, ਕਿਸ ਕਿਸਮ ਦੇ ਹੱਥ ਚਾਹੀਦੇ ਨੇ, ਕਿਸ ਤਰ੍ਹਾਂ ਦੀਆਂ ਅੱਖਾਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਉਹ ਅਨੁਭਵ ਦੀ ਅਵਸਥਾ ਪ੍ਰਾਪਤ ਹੁੰਦੀ। ਉਹ ਹੈ ਭੈ ਕੇ ਚਰਨ, ਪਰਮਾਤਮਾ ਦਾ ਡਰ ਭੈ ਹਿਰਦੇ 'ਚ ਵਸਾਏ। ਜਿਸ ਮਨ ਭਉ, ਜਿਸ ਮਨ ਭਉ ਤਿਸੈ ਮਨ ਭਾਉ। ਜਿਸ ਮਨ ਭਉ, ਭਉ ਤੋਂ ਮਤਲਬ ਡਰ, ਜਿਸ ਦੇ ਮਨ 'ਚ ਰੱਬ ਦਾ ਡਰ ਹੁੰਦਾ ਹੈ, ਤਿਸੈ ਮਨ ਭਾਉ, ਭਾਉ ਮੈਨੇ ਪਿਆਰ। ਭੱਬਾ ਊੜਾ ਔਂਕੜ ਭਉ ਮੈਨੇ ਡਰ, ਤੇ ਭੱਬਾ ਕੰਨਾ ਤੇ ਊੜਾ ਔਂਕੜ ਭਾਉ, ਭਾਉ ਮੈਨੇ ਪਿਆਰ। ਦੋਏ ਲਫ਼ਜ਼ ਜਿਹੜੇ ਨੇ ਇੱਕੋ ਪੰਕਤੀਆਂ ਨੇ, ਜਿਸ ਮਨ ਭਉ, ਜਿਨ ਮਨ ਭਉ ਤਿਸੈ ਮਨ ਭਾਉ। ਕਿ ਜਿਸ ਦੇ ਮਨ ਵਿੱਚ ਪਰਮਾਤਮਾ ਦਾ ਡਰ ਹੁੰਦਾ ਹੈ, ਉਸੇ ਦੇ ਮਨ ਵਿੱਚ ਪਰਮਾਤਮਾ ਦਾ ਪਿਆਰ ਹੀ ਪੈਦਾ ਹੁੰਦਾ ਹੈ। ਤੋ ਭੈ ਕੇ ਚਰਨ, ਭਾਵ ਬੰਦੇ ਦੇ ਅੰਦਰ ਪਰਮਾਤਮਾ ਦੀ ਭੈ ਭਾਵਨਾ, ਅਦਬ ਰਹਿਣਾ ਚਾਹੀਦਾ ਹੈ ਕਿ ਮੈਂ ਕੋਈ ਐਸੇ ਗਲਤ ਕੰਮ ਨਾ ਕਰਾਂ। ਉਸ ਰੱਬੀ ਨਿਯਮ ਦਾ ਭਰੋਸਾ ਹੋਵੇ ਕਿ ਰੱਬੀ ਨਿਯਮ ਅਨੁਸਾਰ ਗਲਤ ਕੰਮਾਂ ਦਾ ਫਲ ਜ਼ਰੂਰ ਮਿਲਦਾ ਹੈ। ਇਹ ਡਰ ਰੱਖ ਕੇ ਬੰਦਾ ਜੀਵਨ ਵਿੱਚ ਜੀਏ, ਜੀਵਨ ਦੀ ਤੋਰ ਤੁਰੇ। ਕਰ ਭਾਵ ਕੇ, ਭਾਵ ਮੈਨੇ ਪਿਆਰ, ਕਰ ਮੈਨੇ ਹੱਥ, ਹੱਥ ਪਿਆਰ ਦੇ, ਭਾਵ ਇਨਸਾਨ ਦੇ ਮਨ ਵਿੱਚ ਸੰਸਾਰ ਪ੍ਰਤੀ ਪਿਆਰ ਹੋਣਾ ਚਾਹੀਦਾ ਹੈ। ਲੁੱਟ ਖਸੁੱਟ ਵਾਲਾ ਸੁਭਾਅ ਨਹੀਂ ਹੋਣਾ ਚਾਹੀਦਾ, ਆਪਣੇ ਬੇਗਾਨੇ ਵਾਲਾ ਸੁਭਾਅ ਨਹੀਂ ਹੋਣਾ ਚਾਹੀਦਾ। ਰੱਬ ਕੋਲੋਂ ਡਰ ਕੇ ਸਾਰੇ ਸੰਸਾਰ ਨਾਲ ਪਿਆਰ ਕਰੇ, ਸਾਰੇ ਸੰਸਾਰ ਦਾ ਭਲਾ ਮੰਗੇ, ਲੋਇਨ ਸੁਰਤ ਕਰੇ ਤੇ ਪਰਮਾਤਮਾ ਵਾਲੇ ਪਾਸੇ ਸੁਰਤ ਜੋੜ ਕੇ ਰੱਖੇ। ਇਹ ਅੱਖਾਂ ਹੋਣ, ਲੋਇਨ ਮੈਨੇ ਅੱਖਾਂ, ਇਹੋ ਜਿਹੀ ਅੱਖਾਂ ਚਾਹੀਦੀਆਂ ਨੇ।
ਤੋ ਲੋਇਨ ਲੋਈ ਡਿਠ ਪਿਆਸ ਨ ਬੁਝੈ ਮੂੰਹ ਕਣੀ। ਸਾਡੀ ਤੇ ਹਾਲਤ ਇਹ ਹੈ ਕਿ ਇਸ ਸੰਸਾਰ ਦੀ ਲੁਕਾਈ ਦੇ ਚਕਾਚੌਂਧ ਦੇਖ ਕੇ ਹੀ ਪਿਆਸ ਨਹੀਂ ਬੁਝਦੀ। ਤੇ ਸੇ ਅੱਖੜੀਆਂ ਬੀਅਨ ਜਿਨੀ ਡਿਸੰਦੋ ਮਹਾ ਪਿਰੀ, ਉਹ ਅੱਖਾਂ ਹੋਰ ਹੁੰਦੀਆਂ ਨੇ ਜਿਨ੍ਹਾਂ ਕਰਕੇ ਮੇਰਾ ਪਿਰ ਪਰਮਾਤਮਾ ਦਿਸਦਾ। ਭਾਵ ਇਹ ਅੱਖਾਂ ਚਾਹੀਦੀਆਂ ਨੇ, ਲੋਇਨ ਸੁਰਤ ਕਰੇ, ਸੁਰਤ ਪਰਮਾਤਮਾ ਨਾਲ ਜੁੜੇ। ਇਹ ਸਮਝੋ ਇਸ ਕਿਸਮ ਦੀ ਨਜ਼ਰੀਆ ਚਾਹੀਦਾ, ਸੁਰਤੀ ਪਰਮਾਤਮਾ ਵਾਲੀ ਚਾਹੀਦੀ ਹੈ। ਨਾਨਕ ਕਹੈ ਸਿਆਣੀਏ ਇਵ ਕੰਤ ਮਿਲਾਵਾ ਹੋਏ। ਇਹ ਸਿਆਣੀਏ ਜੀਵ ਇਸਤਰੀਏ, ਇਹ ਗੁਰਮੁਖ ਸੱਜਣਾ, ਇਸ ਤਰੀਕੇ ਨਾਲ ਪਰਮਾਤਮਾ ਦਾ ਮਿਲਾਪ ਹੁੰਦਾ ਹੈ। ਇਸ ਕਿਸਮ ਦਾ ਆਤਮਿਕ ਜੀਵਨ ਚਾਹੀਦਾ ਹੈ, ਇਹ ਗੁਣ ਚਾਹੀਦੇ ਨੇ। ਪੰਥ ਦਿਸਾਵਾ ਨਿਤ ਖੜੀ ਮੁਦ ਜੋਬਨ ਬਾਲੀ ਰਾਮ ਰਾਜੇ। ਮੈਂ ਭਰ ਜਵਾਨੀ ਵਾਲੀ ਇੱਕ ਬਾਲ ਅਵਸਥਾ ਵਾਲੀ ਇਸਤਰੀ, ਇੱਥੇ ਜੀਵ ਆਤਮਾ ਦੀ ਗੱਲ ਕੀਤੀ ਹੈ। ਪੰਥ ਦਿਸਾਵਾ ਨਿਤ ਖੜੀ, ਮੈਨੂੰ ਕੋਈ ਰਾਹ ਦੱਸੇ, ਮੈਂ ਖੜੀ ਉਡੀਕ ਰਹੀ ਵੀ ਮੈਨੂੰ ਪ੍ਰਭੂ ਮਿਲਾਪ ਦਾ ਕੋਈ ਰਾਹ ਦੱਸੇ। ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਚਾਲੀ। ਗੁਰੂ ਮੈਨੂੰ ਜੇ ਆਪਣਾ ਮਾਰਗ ਚੇਤਾ ਦੇਵੇ, ਆਪਣਾ ਮਾਰਗ ਦੀ ਸਮਝ ਬਖਸ਼ ਦੇਵੇ, ਤੇ ਹਰ ਮਾਰਗ ਚਾਲੀ, ਫਿਰ ਮੈਂ ਹਰੀ ਦੇ ਰਾਹ ਤੇ ਤੁਰਾਂ, ਫਿਰ ਮੈਂ ਗੁਰਸਿੱਖਾਂ ਵਾਲੀ ਚਾਲ ਚੱਲਾਂ। ਹਰ ਮਾਰਗ ਚਾਲੀ। ਮੇਰਾ ਮਨ ਤਨ ਨਾਮ ਆਧਾਰ ਹੈ। ਮੇਰੇ ਮਨ ਅਤੇ ਤਨ ਦਾ ਜਦੋਂ ਆਧਾਰ ਨਾਮ ਹੋ ਜਾਵੇ, ਮੈਂ ਨਾਮ ਦੇ ਆਧਾਰ ਤੇ ਆਪਣੇ ਤਨ ਕੋਲੋਂ ਕੰਮ ਲਵਾਂ, ਨਾਮ ਦੇ ਆਧਾਰ ਤੇ ਮੇਰਾ ਮਨ ਦੀ ਸੋਚ ਹੋਵੇ, ਹਉਮੈ ਬਿਖ ਜਾਲੀ, ਫਿਰ ਅੰਦਰੋਂ ਹਉਮੈ ਵਾਲੀ ਜ਼ਹਿਰ ਜਲ ਜਾਵੇਗੀ। ਮੈਂ ਮੇਰੀ ਵਾਲਾ, ਖੁਦਗਰਜ਼ੀ ਵਾਲਾ ਜੀਵਨ ਜਿਹੜਾ ਹੈ, ਇਹ ਖਤਮ ਹੋ ਜਾਏਗਾ। ਕਿਉਂਕਿ ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਿੰਨੀ ਦੇਰ ਬੰਦੇ ਨੂੰ ਮੇਰੀ ਮੇਰੀ ਪਈ ਹੈ, ਉਨੀ ਦੇਰ ਇਹਦੀ ਜ਼ਿੰਦਗੀ ਦੇ ਕਾਜ ਸੰਵਰਦੇ ਨਹੀਂ, ਜਿਹੜਾ ਅਸਲੀ ਕਾਜ ਹੈ, ਜਿਸ ਕਾਜ ਲਈ ਅਸੀਂ ਦੁਨੀਆ ਤੇ ਆਏ ਹਾਂ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਜਦੋਂ ਹਉਮੈ ਮਿਟਦੀ ਹੈ, ਮੇਰੀ ਮੇਰੀ ਖੁਦਗਰਜ਼ੀ ਮਿਟਦੀ ਹੈ, ਫਿਰ ਪਰਮਾਤਮਾ ਕੰਮ ਸਵਾਰਦਾ ਹੈ। ਉਹ ਖੁਦਗਰਜ਼ਾਂ ਨੂੰ ਆਪਣੇ ਦਰਸ਼ਨ ਨਹੀਂ ਦਿੰਦਾ, ਅਨੁਭਵ ਨਹੀਂ ਦਿੰਦਾ। ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ। ਫਿਰ ਇਸ ਤਰ੍ਹਾਂ ਸਤਿਗੁਰੂ ਮੇਲ ਕਰਵਾਉਂਦਾ ਹੈ ਤੇ ਉਹ ਬਨਵਾਲੀ ਪਰਮਾਤਮਾ ਸਾਰੇ ਸੰਸਾਰ ਦਾ ਬਣਾਉਣ ਵਾਲਾ, ਉਹ ਫਿਰ ਉਹਦਾ ਮਿਲਾਪ ਭਾਵ ਉਹਦਾ ਅਨੁਭਵ ਮਹਿਸੂਸ ਹੁੰਦਾ ਹੈ। ਤੋ ਇਸ ਲਈ ਫਿਰ ਇਹ ਅਰਦਾਸ ਕਰਨੀ ਬਣਦੀ ਹੈ, ਜੇ ਤੂੰ ਤੁਠਾ ਕਿਰਪਾ ਨਿਧਾਨ ਨਾ ਦੂਜਾ ਵੇਖਾਲ। ਹੇ ਪ੍ਰਭੂ, ਜੇ ਤੂੰ ਤੁਠਾ ਹੈ, ਖੁਸ਼ ਹੈ, ਮਿਹਰ ਕਰ ਮੇਰੇ ਤੇ, ਫਿਰ ਕੋਈ ਦੂਜਾ ਨਾ ਮੈਨੂੰ ਦੱਸ, ਕਿਤੇ ਦੂਜੇ ਦੇ ਪਿੱਛੇ ਮੇਰੀ ਮੁਹਤਾਜੀ ਨਾ ਬਖਸ਼ ਮੈਨੂੰ, ਦੂਜੇ ਭਾਵ ਮੋਹ ਮਾਇਆ ਵਾਲੇ ਪਾਸੇ ਨਾ ਮੈਨੂੰ ਜੋੜ। ਏਹਾ ਪਾਈ ਮੂੰ ਦਾਤੜੀ, ਮੈਂ ਤੇਰੇ ਕੋਲੋਂ ਤੇ ਇਹੋ ਹੀ ਦਾਤ ਮੰਗਦਾ ਹਾਂ, ਇਹ ਪਿਆਰੀ ਜਿਹੀ ਦਾਤ ਤੇਰੇ ਕੋਲੋਂ ਮੰਗਦਾ ਹਾਂ। ਨਿਤ ਹਿਰਦੈ ਰੱਖਾਂ ਸੰਭਾਲ, ਕਿ ਮੈਂ ਨਿਤ ਆਪਣੇ ਹਿਰਦੇ ਵਿੱਚ ਤੇਰੇ ਨਾਮ ਦੀ ਸੰਭਾਲ ਕਰਾਂ, ਤੇਰੇ ਪਿਆਰ ਦੀ ਤੇਰੀ ਲਿਵ ਲਾਈ ਰੱਖਾਂ ਹਿਰਦੇ ਵਿੱਚ। ਪਾਵ ਜੁਲਾਈ ਪੰਧ ਤੋ, ਮੈਂ ਆਪਣੇ ਪੈਰਾਂ ਨਾਲ ਤੇਰੇ ਰਾਹ ਤੇ ਤੁਰਾਂ, ਤੇਰੇ ਮਾਰਗ ਤੇ ਤੁਰਾਂ, ਜਿਹੜਾ ਮਾਰਗ ਪ੍ਰਭੂ ਤੈਨੂੰ ਪਸੰਦ ਹੈ। ਪਾਵ ਜੁਲਾਈ ਪੰਧ ਤੋ ਨੈਣੀ ਦਰਸ਼ ਦਿਖਾਲ, ਤੇ ਅੱਖਾਂ ਨਾਲ ਮੈਨੂੰ ਉਹ ਦਰਸ਼ ਦਿਖਾ, ਉਹ ਚੀਜ਼ਾਂ ਦੇ ਦੀਦਾਰ ਕਰਾ ਜਿਨ੍ਹਾਂ ਨਾਲ ਮੇਰੀ ਸੁਰਤੀ ਤੇਰੇ ਨਾਲ ਜੁੜੇ। ਸਰਵਣੀ ਸੁਣੀ ਕਹਾਣੀਆਂ ਜੇ ਗੁਰੂ ਥੀਵੈ ਕਿਰਪਾਲ। ਗੁਰੂ ਕਿਰਪਾਲ ਹੋ ਜਾਵੇ ਤੇ ਮੈਂ ਕੰਨਾਂ ਨਾਲ ਤੇਰੀਆਂ ਕਹਾਣੀਆਂ, ਤੇਰੀਆਂ ਕਥਾ ਕਹਾਣੀਆਂ ਸੁਣਾਂ।
ਤੇਰੇ ਗੁਣਾਂ ਦੀ ਕਥਾ ਵਾਰਤਾ ਸੁਣਦਾ ਰਵਾਂ। ਇਸ ਤਰ੍ਹਾਂ ਮੇਰੇ ਕੰਨ ਸਫਲ ਹੋ ਜਾਣ ਤੇ ਮੇਰੇ ਨੇਤਰ ਸਫਲ ਹੋ ਜਾਣ ਤੇ ਮੇਰੇ ਪੈਰ ਸਫਲ ਹੋ ਜਾਣ ਤੇ ਮੇਰੇ ਪੈਰ, ਨੇਤਰ, ਹੱਥ, ਤਨ ਇਸ ਯੋਗ ਹੋ ਜਾਏ ਕਿ ਇਸ ਦੇ ਕਰਮ ਐਸੇ ਸੁਥਰੇ ਹੋ ਜਾਣ ਕਿ ਅਨੁਭਵ ਦੇ ਯੋਗ ਹੋ ਜਾਏ, ਤੇਰੀ ਮਿਹਰ ਦਾ ਪਾਤਰ ਬਣ ਜਾਏ। ਪਾਵ ਸੁਹਾਵੇ ਜਾਂ ਤੋ ਧਿਰ ਜੁਲਦੇ। ਪੈਰ ਉਹੀ ਸੋਹਣੇ ਨੇ, ਪਾਵ ਸੁਹਾਵੇ ਉਹ ਸੋਹਣੇ ਨੇ, ਜਾਂ ਤੋ ਧਿਰ ਜੁਲਦੇ, ਜਿਹੜੇ ਤੇਰੇ ਮਾਰਗ ਤੇ ਤੁਰਦੇ ਨੇ, ਤੇਰੇ ਹੁਕਮ ਅਨੁਸਾਰ ਤੁਰਦੇ ਨੇ। ਸੀਸ ਸੁਹਾਵਾ ਚਰਨੀ, ਜਿਹੜਾ ਸਿਰ ਤੇਰੇ ਚਰਨਾਂ ਲੱਗਾ ਰਵੇ, ਉਹੀ ਸੋਹਣਾ ਹੈ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੈ ਕਾਹਿ, ਕੁੰਨੇ ਹੇਠ ਜਲਾਈਐ ਬਾਲਨ ਸੰਦੇ ਥਾਇ। ਬੜਾ ਪਿਆਰਾ ਬਚਨ ਫਰੀਦ ਜੀ ਨੇ ਕਿਹਾ ਹੈ, ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੈ ਕਾਹਿ, ਕੁੰਨੇ ਹੇਠ ਜਲਾਈਐ ਬਾਲਨ ਸੰਦੇ ਥਾਇ। ਤੋ ਮੁਖ ਸੁਹਾਵਾ ਜਾਂ ਤੋ ਜਸ ਗਾਵੈ, ਮੇਰਾ ਮੁਖ ਤਾਂ ਹੀ ਸੋਹਣਾ ਹੈ, ਸੁਹਾਵਣਾ ਹੈ, ਜੇ ਤੇਰਾ ਜਸ ਗਾਵੇ, ਤੇਰੀ ਸਿਫਤ ਸਲਾਹ ਦੇ ਗੁਣ ਗਾਵੇ। ਜੀਉ ਪਿਆ ਤੋ ਸ਼ਰਣੀ, ਤੇ ਮੇਰਾ ਜੀਵ, ਮਨ, ਆਤਮਾ ਅੰਦਰੋਂ ਤੇਰੀ ਸ਼ਰਨ ਵਿੱਚ ਪਿਆ ਰਵੇ, ਮੇਰਾ ਹਿਰਦਾ ਅੰਦਰੋਂ ਤੇਰੀ ਸ਼ਰਨ ਵਿੱਚ ਪਿਆ ਰਵੇ। ਮੈਂ ਐਸਾ ਮਾਰਗ ਜੀਵਨ ਦਾ ਅਪਣਾ ਲਵਾਂ, ਇਹ ਮੇਰੇ ਤੇ ਮਿਹਰ ਕਰ। ਇਸ ਲਈ ਦੂਜੀ ਛੋਡ ਕੁਵਾਟੜੀ ਇੱਕੇ ਸਿਉ ਚਿਤ ਲਾਏ। ਵਾਟ ਮਨੇ ਦਾ ਰਸਤਾ, ਕੁਵਾਟ ਭੈੜਾ ਰਸਤਾ, ਕੁਵਾਟੜੀ, ਦੂਜੀ ਛੋਡ ਕੁਵਾਟੜੀ, ਮੈਂ ਦੂਜੇ ਭਾਵ ਵਾਲੀ ਭੈੜੀ ਵਾਟ ਛੱਡ ਕੇ ਇੱਕੇ ਸਿਉ ਚਿੱਤ ਲਾਏ, ਮੇਰਾ ਇੱਕ ਪਰਮਾਤਮਾ ਨਾਲ ਮੇਰਾ ਚਿੱਤ ਲੱਗ ਜਾਏ। ਦੂਜਾ ਭਾਵੀ ਨਾਨਕਾ ਵਹਿਨ ਲੁੜੰਦੜੀ ਜਾਏ। ਇਹ ਜਿਹੜੇ ਦੂਜੇ ਭਾਵ ਵਿੱਚ ਪਈ ਹੋਈ ਹੈ ਦੁਨੀਆ, ਉਹ ਸੱਚੀ ਮਾਰਗ ਛੱਡ ਕੇ ਕੁਵਾਟ ਪਈ ਹੋਈ ਹੈ। ਦੂਜਾ ਭਾਵੀ ਨਾਨਕਾ ਵਹਿਨ ਲੁੜੰਦੜੀ ਜਾਏ। ਵਹਿਨ ਹੁੰਦਾ ਦਰਿਆ ਦਾ ਵਹਿਨ, ਜਿਹੜੀ ਤੁਗਿਆਨੀ ਹੜ੍ਹ ਆਇਆ ਹੁੰਦਾ ਹੈ, ਉਹਦੇ 'ਚ ਬੜੀ ਦੁਨੀਆ ਲੁੜੰਦੜੀ ਜਾਏ, ਰੁੜ੍ਹਦੀ ਜਾ ਰਹੀ ਹੈ ਦੁਨੀਆ। ਇਸ ਮੋਹ ਮਾਇਆ ਦੇ ਹੜ੍ਹ ਦੇ ਵਿੱਚ, ਤ੍ਰਿਸ਼ਨਾ ਅਗਨ ਦੇ ਵਿੱਚ, ਵਿਕਾਰਾਂ ਵਿੱਚ ਦੁਨੀਆ ਰੁੜ੍ਹ ਰਹੀ ਹੈ। ਤੇ ਪਰਮਾਤਮਾ ਮੈਨੂੰ ਇਸ ਕੁਵਾਟੜੀ ਤੋਂ ਬਚਾ ਲੈ, ਐਸੇ ਰਸਤੇ ਤੇ ਤੁਰਨ ਤੋਂ ਮੈਨੂੰ ਬਚਾ ਲੈ, ਐਸੀ ਜੀਵਨ ਜਾਚ ਤੋਂ ਮੁਕਤ ਕਰ ਦੇ, ਜਿਹਦੇ ਵਿੱਚ ਮੈਂ ਵੀ ਇਸ ਸੰਸਾਰ ਦੀ ਰੋੜ ਵਿੱਚ ਰੁੜ੍ਹਦਾ ਜਾਵਾਂ। ਤੇ ਮੈਨੂੰ ਉਹ ਮਾਰਗ ਬਖਸ਼ ਜਿਸ ਮਾਰਗ ਤੇ ਮੈਂ ਚੱਲਾਂ ਤੇ ਮੇਰਾ ਜੀਵਨ ਸਫਲ ਹੋ ਜਾਏ, ਇਨਸਾਨੀ ਜੀਵਨ ਮੇਰਾ ਸਫਲ ਹੋ ਜਾਏ। ਤੋ ਚਾਹੀਦਾ ਤੇ ਇਹ ਹੈ ਕਿ ਅਸੀਂ ਉਹ ਬੋਲ ਬੋਲਣੇ ਛੱਡ ਦਈਏ, ਉਹ ਕੰਮ ਕਰਨੇ ਛੱਡ ਦਈਏ, ਉਹ ਬੁਰਾਈਆਂ ਛੱਡ ਦਈਏ ਜਿਹੜੇ ਗੁਰੂ ਮਾਰਗ ਵਿੱਚ ਨਹੀਂ ਦੱਸੀਆਂ ਗਈਆਂ, ਜਿਹੜਾ ਗੁਰੂ ਦਾ ਪੰਥ ਨਹੀਂ ਹੈ, ਗੁਰੂ ਦਾ ਮਾਰਗ ਨਹੀਂ ਹੈ, ਜੋ ਪ੍ਰਭੂ ਦਾ ਰਾਹ ਨਹੀਂ ਹੈ, ਰੱਬੀ ਹੁਕਮ ਰਜ਼ਾ ਨਹੀਂ ਹੈ। ਤੋ ਉਸ ਪਾਸੇ ਕਬੀਰ ਜੀ ਬੜਾ ਸੋਹਣਾ ਕਹਿੰਦੇ, ਕਬੀਰ ਗੂੰਗਾ ਹੁਆ ਬਾਂਵਰਾ, ਬਹਿਰਾ ਹੁਆ ਕਾਨ। ਮੈਂ ਜ਼ੁਬਾਨ ਤੋਂ ਗੂੰਗਾ ਹੋ ਗਿਆ, ਮੇਰੀ ਜ਼ੁਬਾਨ ਹੁਣ ਮੰਦ ਬੋਲ ਨਹੀਂ ਬੋਲਦੀ, ਬੇਮਤਲਬ ਦੀਆਂ ਗੱਲਾਂ ਨਹੀਂ ਕਰਦੀ, ਪਰਮਾਤਮਾ ਦੀ ਸਿਫਤ ਸਲਾਹ, ਨਾਮ ਬਾਣੀ ਦੀ ਵਿਚਾਰ ਹੀ ਕਰਦੀ ਹੈ ਜਿੱਥੇ ਬਹਿੰਦੇ ਹਾਂ। ਤੋ ਗੂੰਗਾ ਹੁਆ ਬਾਂਵਰਾ, ਬਾਂਵਰਾ ਹੋ ਗਿਆ, ਤੇ ਬਹਿਰਾ ਹੁਆ ਕਾਨ, ਕੰਨ ਬਹਿਰੇ ਹੋ ਗਏ, ਕੰਨ ਹੁਣ ਨਿੰਦਿਆ ਨਹੀਂ ਸੁਣਦੇ, ਗੰਦੇ ਗੀਤ ਨਹੀਂ ਸੁਣਦੇ, ਕੰਨ ਭੈੜੀਆਂ ਗੱਲਾਂ ਸੁਣ ਕੇ ਖੁਸ਼ ਨਹੀਂ ਹੁੰਦੇ।
ਇਹ ਕੰਨ ਮੈਨੂੰ ਮਾਨੋ ਬਹਿਰੇ ਹੋ ਗਏ, ਉਹ ਜਿਹੜੇ ਦੁਨੀਆ ਵਾਲੇ ਕੰਨ ਮੇਰੇ ਖਤਮ ਹੋ ਗਏ, ਦੁਨੀਆ ਵਾਲਾ ਮੇਰਾ ਜ਼ੁਬਾਨ ਜਿਹੜੀ ਸੀ ਉਹ ਤਬਦੀਲ ਹੋ ਗਈ ਸਾਰੀ। ਪਾਵੂੰ ਤੇ ਪਿੰਗਲ ਭਇਆ, ਪੈਰਾਂ ਤੋਂ ਮੈਂ ਪਿੰਗਲਾ ਹੋ ਗਿਆ, ਕੋਹੜਾ ਹੋ ਗਿਆ। ਜਿੱਧਰ ਦੁਨੀਆ ਨੇ ਚਾਲ ਫੜੀ, ਜਿੱਧਰ ਦੁਨੀਆ ਤੁਰੀ ਜਾ ਰਹੀ ਹੈ, ਮੈਂ ਉੱਧਰ ਨਹੀਂ ਤੁਰਦਾ। ਮੇਰੇ ਜੀਵਨ ਦਾ ਰਾਹ ਬਦਲ ਗਿਆ, ਮੇਰੇ ਜੀਵਨ ਦੀ ਜਾਂਚ ਬਦਲ ਗਈ ਹੈ। ਪਾਵੂੰ ਤੇ ਪਿੰਗਲ ਭਇਆ, ਪੈਰਾਂ ਤੋਂ ਮੈਂ ਕੋਹੜਾ ਹੋ ਗਿਆ। ਮਾਰਿਆ ਸਤਿਗੁਰ ਬਾਣ, ਸਤਿਗੁਰ ਦੀ ਬਾਣੀ ਦੇ ਪਵਿੱਤਰ ਬਚਨ ਐਸੇ ਦਿਲ ਨੂੰ ਆ ਲੱਗੇ ਕਿ ਮਨ ਮੋਹਿਆ ਗਿਆ। ਇਹ ਮਾਨੋ ਤੀਰ ਦੀ ਤਰ੍ਹਾਂ ਗੁਰੂ ਦੇ ਸ਼ਬਦ ਲੱਗੇ ਤੇ ਇਸ ਅਣਿਆਲੇ ਤੀਰ ਨੇ ਮੇਰਾ ਜੀਵਨ ਬਦਲ ਦਿੱਤਾ। ਮਾਰਿਆ ਸਤਿਗੁਰ ਬਾਣ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਉਸ ਸੂਰਮੇ ਬਹਾਦਰ ਸਤਿਗੁਰੂ ਨੇ ਇਹ ਆਪਣੀ ਨਾਮ ਬਾਣੀ ਦਾ ਐਸਾ ਅਣਿਆਲਾ ਤੀਰ, ਪਿਆਰ ਭਰਿਆ ਤੀਰ ਮੈਨੂੰ ਮਾਰਿਆ। ਲਾਗਤ ਹੀ ਭੂਈ ਗਿਰ ਪਰਿਆ। ਇਹ ਮੇਰਾ ਮਨ ਜਿਹੜਾ ਛਾਲਾਂ ਮਾਰਦਾ ਫਿਰਦਾ ਸੀ, ਟਿਕਦਾ ਫਿਰਦਾ ਸੀ ਦੁਨੀਆਦਾਰੀ ਦੇ ਲਈ, ਸੰਸਾਰ ਦੀ ਮੋਹ ਮਾਇਆ ਦੇ ਲਈ, ਬੁਰੇ ਕਰਮਾਂ ਦੇ ਲਈ, ਇਹ ਲਾਗਤ ਹੀ ਭੂਈ ਗਿਰ ਪਰਿਆ। ਬਾਣੀ ਦਾ ਐਸਾ ਤੀਰ ਲੱਗਿਆ ਕਿ ਇਹ ਮਾਨੋ ਜ਼ਖਮੀ ਹੋ ਕੇ ਡਿੱਗ ਪਿਆ। ਪਰਾ ਕਲੇਜੇ ਛੇਕ, ਤੋ ਮਾਨੋ ਐਸੇ ਕਲੇਜੇ ਵਿੱਚ ਛੇਕ ਪੈ ਗਿਆ, ਜਿਹੜਾ ਕਲੇਜਾ, ਜਿਹੜਾ ਦਿਲ ਸੰਸਾਰ ਲਈ ਤਰਸਦਾ ਤੜਫਦਾ ਫਿਰਦਾ ਸੀ, ਝੂਠੀ ਮੋਹ ਮਾਇਆ ਲਈ ਤਰਸਦਾ ਤੜਫਦਾ ਸੀ, ਉਹ ਘਾਇਲ ਹੋ ਗਿਆ। ਹੁਣ ਉਹ ਉਸ ਪਾਸੇ ਨਹੀਂ, ਹੁਣ ਨਾਮ ਵਾਲੇ ਪਾਸੇ ਪਰਤ ਗਿਆ। ਇਹ ਹੈ ਨਿਸ਼ਾਨੀ ਜਿਨ੍ਹਾਂ ਲੋਕਾਂ ਦਾ ਜੀਵਨ ਬਦਲਦਾ ਹੈ ਗੁਰਬਾਣੀ ਅਨੁਸਾਰ। ਜਿਹੜੇ ਸਹੀ ਨਾਮੀ ਹੁੰਦੇ ਨੇ, ਉਹਨਾਂ ਦਾ ਇਸ ਕਿਸਮ ਦਾ ਜੀਵਨ ਬਦਲਦਾ ਹੈ। ਜੇ ਜੀਵਨ ਨਹੀਂ ਬਦਲਿਆ, ਸਾਡੇ ਖਾਲੀ ਕਥਾ, ਸਾਡੇ ਲੈਕਚਰਾਂ ਦਾ ਕੋਈ ਮੁੱਲ ਨਹੀਂ ਹੈ। ਮੈਂ ਇੱਕ ਸਪਸ਼ਟ ਕਰ ਦੇਵਾਂ ਕਿ ਗਿਆਨ ਪ੍ਰਾਪਤ ਕਰਨਾ ਪਹਿਲੀ ਪੌੜੀ ਹੈ, ਲੇਕਿਨ ਖਾਲੀ ਗਿਆਨ ਕਿਸੇ ਕੰਮ ਦਾ ਨਹੀਂ ਹੈ। ਜੇ ਉਸ ਗਿਆਨ ਅਨੁਸਾਰ ਜੀਵਨ ਜੀਵਿਆ ਨਾ ਜਾਏ, ਉਹ ਵਿਅਰਥ ਹੈ। ਦੇਖੋ ਨਾ, ਅਸੀਂ ਪਿੱਛੇ ਵੀ ਸ਼ਾਇਦ ਵਿਚਾਰ ਆਏ ਹਾਂ ਕਿ ਜਿਹੜਾ ਬੰਦਾ ਖੁਦਕੁਸ਼ੀ ਕਰਦਾ ਜ਼ਹਿਰ ਖਾ ਕੇ, ਉਹਨੂੰ ਗਿਆਨ ਨਹੀਂ ਹੁੰਦਾ ਕਿ ਜ਼ਹਿਰ ਮਾਰਦਾ ਹੈ। ਗਿਆਨ ਹੁੰਦਾ ਤਾਂ ਹੀ ਖਾਂਦਾ ਹੈ, ਪਤਾ ਵੀ ਮਰਾਂਗਾ, ਮਰਨਾ ਚਾਹੁੰਦਾ ਹੈ ਤੇ ਤਾਂ ਹੀ ਜ਼ਹਿਰ ਖਾਂਦਾ ਹੈ। ਪਤਾ ਗਿਆਨ ਹੈ, ਫਿਰ ਉਸ ਗਿਆਨ ਦਾ ਕੀ ਲਾਭ ਹੈ? ਫਿਰ ਉਹ ਆਤਮ ਘਾਤ ਕਰਦਾ ਹੈ, ਆਪਣੀ ਜ਼ਿੰਦਗੀ ਦਾ ਘਾਤ ਕਰਦਾ, ਕੀ ਲਾਭ ਹੋਇਆ? ਬੰਦੇ ਨੂੰ ਪਤਾ ਨਹੀਂ ਮੈਂ ਵੀ ਪੱਖੇ ਨਾਲ ਲਟਕ ਰਿਹਾ ਤੇ ਮੈਂ ਮਰ ਜਾਵਾਂਗਾ, ਜਾਂ ਆਪਣੇ ਆਪ ਨੂੰ ਗੋਲੀ ਮਾਰ ਰਿਹਾ ਸਿਰ 'ਚ, ਮੈਂ ਮਰ ਜਾਵਾਂਗਾ। ਪਤਾ ਗਿਆਨ ਹੈ, ਪਰ ਐਸੇ ਗਿਆਨ ਦਾ ਕੋਈ ਲਾਭ ਨਹੀਂ। ਜਿਸ ਗਿਆਨ ਹੁੰਦੇ ਵੀ ਬੰਦਾ ਮੂਰਖਾਂ ਵਾਲੇ ਕੰਮ ਕਰੇ, ਅਗਿਆਨਤਾ ਵਾਲੇ ਕੰਮ ਕਰੇ, ਰੱਬੀ ਰਜ਼ਾ ਦੇ ਉਲਟ ਕੰਮ ਕਰੇ, ਐਸੇ ਗਿਆਨ ਦਾ ਕੋਈ ਫਾਇਦਾ ਨਹੀਂ ਹੈ। ਤੋ ਇਹ ਗੁਰਬਾਣੀ ਜੋ ਸਾਨੂੰ ਗਿਆਨ ਦਿੰਦੀ ਹੈ, ਇਹਦੇ ਨਾਲ ਜੀਵਨ ਬਦਲਣਾ ਚਾਹੀਦਾ ਹੈ। ਸਾਡਾ ਚਾਲ ਚਲਨ, ਸਾਡਾ ਆਚਰਨ, ਸਾਡੇ ਗੁਣ ਇਹ ਬਦਲਣੇ ਚਾਹੀਦੇ ਨੇ। ਔਗਣ ਗੁਣਾਂ ਵੀ ਤਬਦੀਲ ਹੋਣੇ ਚਾਹੀਦੇ ਨੇ, ਤਾਂ ਹੀ ਸਾਡਾ ਜੀਵਨ ਸਫਲ ਹੈ। ਫਿਰ ਸਮਝੋ ਅਸੀਂ ਗੁਰੂ ਦੀ ਚਾਲ ਚੱਲ ਰਹੇ ਹਾਂ। ਇਸ ਲਈ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਉਹਦੀ ਜੀਵਨ ਦੀ ਜੁਗਤੀ ਇਹ ਹੁੰਦੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਨਾਮ ਵੱਲ ਧਿਆਨ ਕਰਦਾ ਹੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਉਹ ਅੰਮ੍ਰਿਤ ਵੇਲੇ ਉਦਮ ਕਰਕੇ ਉੱਠਦਾ ਹੈ। ਸਵੇਰੇ ਉੱਠਣਾ ਬੜਾ ਮੁਸ਼ਕਿਲ ਹੁੰਦਾ, ਬੜੀ ਮਿੱਠੀ ਮਿੱਠੀ ਨੀਂਦ ਪਈ ਹੁੰਦੀ ਹੈ। ਤੇ ਉਦਮ ਕਰਕੇ ਜਿਹੜਾ ਉੱਠਦਾ ਹੈ, ਇਸ਼ਨਾਨ ਕਰਦਾ ਹੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਉਹ ਫਿਰ ਗੁਰੂ ਦੇ ਉਪਦੇਸ਼ ਜਪਦਾ ਹੈ, ਗੁਰੂ ਦੀ ਬਾਣੀ ਨੂੰ ਯਾਦ ਕਰਦਾ ਹੈ। ਇਹਦੇ ਨਾਲ ਫਿਰ ਉਸਦੇ ਪਾਪ ਦੋਖ, ਸਾਰੀਆਂ ਬੁਰਾਈਆਂ ਉਹਦੇ ਅੰਦਰੋਂ ਮਿਟਦੀਆਂ ਨੇ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਦਿਨ ਚੜ੍ਹੇ ਫਿਰ ਗੁਰਬਾਣੀ ਵੀ ਗਾਵੇ, ਗਾਵੇ ਸੁਣੇ ਗੁਰਬਾਣੀ।
ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਪਰ ਇਤਨਾ ਹੀ ਬਸ ਨਹੀਂ, ਫਿਰ ਸਾਰਾ ਦਿਨ ਬਹਿੰਦਿਆਂ ਉੱਠਦਿਆਂ ਪਰਮਾਤਮਾ ਨੂੰ ਯਾਦ ਰੱਖੇ, ਉਹਦੀ ਯਾਦ ਵਿੱਚ ਵਿਚਰੇ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਇਸ ਤਰ੍ਹਾਂ ਜਿਹੜਾ ਸਵਾਸ ਸਵਾਸ ਪਰਮਾਤਮਾ ਦਾ ਨਾਮ ਯਾਦ ਕਰਦਾ ਹੈ, ਰੋਮ ਰੋਮ ਪਰਮਾਤਮਾ ਨੂੰ ਯਾਦ ਰੱਖਦਾ ਹੈ, ਸੋ ਗੁਰਸਿੱਖ ਗੁਰੂ ਮਨ ਭਾਵੈ। ਐਸਾ ਗੁਰਸਿੱਖ ਮਾਨੋ ਗੁਰੂ ਦੀ ਚਾਲ ਚੱਲ ਰਿਹਾ ਹੈ, ਗੁਰੂ ਦੇ ਹੁਕਮ ਤੇ ਰਿਹਾ ਤੇ ਗੁਰੂ ਨੂੰ ਭਾਉਂਦਾ ਹੈ। ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਸੁਣਾਵੈ। ਇਹ ਉਪਦੇਸ਼ ਜਿਸ ਨੂੰ ਗੁਰੂ ਸੁਣਾਉਂਦਾ ਹੈ, ਜਿਹਦੇ ਉੱਤੇ ਦਇਆ ਕਰਦਾ ਹੈ, ਉਹ ਇਸ ਮਾਰਗ ਤੇ ਤਰਦਾ ਹੈ। ਇਹ ਜੀਵਨ ਚਾਲ ਉਹਨਾਂ ਲੋਕਾਂ ਦੀ ਹੁੰਦੀ ਹੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਐਸਾ ਗੁਰਸਿੱਖ ਜਿਹੜਾ ਐਸਾ ਸੁਚੱਜਾ ਜੀਵਨ ਜੀਂਦਾ ਹੈ, ਆਪ ਨਾਮ ਜਪਦਾ ਹੈ, ਆਪ ਪਰਮਾਤਮਾ ਦੀ ਭੈ ਭਾਵਨਾ 'ਚ ਰਹਿੰਦਾ ਹੈ, ਲੋਕਾਂ ਨੂੰ ਵੀ ਇਹਦੇ ਨਾਲ ਇਸ ਮਾਰਗ ਤੇ ਤੋਰਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਉਹਦੇ ਚਰਨਾਂ 'ਚ ਧੂੜ ਮੰਗਾਂ, ਮੈਂ ਉਹਦੀ ਚਰਨ ਧੂੜ ਮੰਗਦਾ ਹਾਂ। ਤੋ ਇਹ ਹੈ ਗੁਰਸਿੱਖਾਂ ਵਾਲੀ ਚਾਲ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।